ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Samana ਤੋਂ ਸਾਹਮਣੇ ਆ ਰਹੀ ਹੈ, ਜਿੱਥੇ Samana ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ। ਇੱਕ NRI ਪਰਿਵਾਰ ਚੋਂ ਕੁਝ ਮਹੀਨਾ ਪਹਿਲਾਂ ਹੀ ਜਿਹੜਾ ਇਹ ਪੰਜਾਬ ਵਾਪਸ ਆਇਆ ਸੀ। ਦੋ ਜੋੜੇ ਜਿਹੜੇ ਨੇ, ਬਜ਼ੁਰਗ ਜੋੜੇ, ਉਹ ਵਾਪਸ ਆਏ ਸੀ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਪੰਜ ਲੱਖ ਦੇ ਕਰੀਬ ਜਿਹੜੇ ਨੇ ਚੋਰ ਉੱਥੋਂ ਡਾਕਾ ਮਾਰ ਕੇ ਲੈ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਿੱਥੋਂ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਪੂਰਾ ਘਰ ਜਿਹੜਾ ਇਹ ਤਹਿਸ ਨਹਿਸ ਹੋਇਆ ਪਿਆ। ਪੁਲਿਸ ਜਿਹੜੀ ਹੈ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਹੈ ਜਾਂਚ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਉਹਨਾਂ ਦੇ ਜਿਹੜੇ ਮੁੰਡਾ ਹੈ ਉਹ ਕੈਨੇਡਾ ਰਹਿੰਦਾ ਤੇ ਬੇਟੀ ਜਿਹੜੀ ਹੈ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ। ਇੱਕ ਮਹੀਨਾ ਪਹਿਲਾਂ ਹੀ ਉਹ ਪਿੰਡ ਵਾਪਸ ਆਏ ਸੀ। ਦੱਸਿਆ ਜਾ ਰਿਹਾ ਸੀ ਉਹਨਾਂ ਨੇ ਇੱਕ ਜ਼ਮੀਨ ਜਿਹੜੀ ਹੈ ਲਈ ਸੀ, ਉਸ ਦੀ ਰਜਿਸਟ੍ਰੇਸ਼ਨ ਕਰਾਣੀ ਸੀ, ਜਿਸ ਕਰਕੇ ਰਜਿਸਟਰੀ ਕਰਾਉਣ ਨੂੰ ਲੈ ਕੇ ਉਹਨਾਂ ਨੇ ਘਰ ਦੇ ਵਿੱਚ ਪੰਜ ਲੱਖ ਰੁਪਏ ਰੱਖਿਆ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਘਰ ਦੀ ਜਿਹੜੀ ਹੈ ਵਿੰਡੋ ਤੋੜ ਕੇ ਘਰ ਦੇ ਵਿੱਚ ਜਿਹੜੇ ਨੇ ਉਹ ਛੱਤ ਤੋਂ ਚੋਰ ਜਿਹੜੇ ਨੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਘਰ ਦੇ ਵਿੱਚ ਪਿਆ ਸਾਰਾ ਸਮਾਨ ਜਿਹੜਾ ਏ ਤੇ ਪੈਸੇ ਲੈ ਕੇ ਜਿਹੜੇ ਨੇ ਉਹ ਫਰਾਰ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕੀਮਤੀ ਸਮਾਨ ਜਿਹੜੇ ਨੇ ਤੇ ਨਾਲ ਹੀ ਦੱਸਿਆ ਜਾ ਰਿਹਾ ਪੰਜ ਲੱਖ ਰੁਪਏ ਦੇ ਕਰੀਬ ਨਕਦੀ ਲੈ ਕੇ ਫਰਾਰ ਹੋ ਗਏ ਨੇ। ਜਿਸ ਤੋਂ ਬਾਅਦ ਘਰ ਦੇ ਵਿੱਚ ਪੁਲਿਸ ਜਿਹੜੀ ਹੈ ਪਹੁੰਚੀ ਹੋਈ ਨੇ, ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਖੰਗਾਲਨ ਖੰਗਾਲ ਰਹੇ ਨੇ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਆਖਿਰਕਾਰ ਚੋਰ ਕਿਹੜੇ ਨੇ। ਪਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ Samana ਦੇ ਵਿੱਚ ਇਹ ਚੋਰੀ ਹੋਈ ਹੈ। ਦੋ ਬਜ਼ੁਰਗ ਜਿਹੜੇ ਨੇ ਇਸ ਘਰ ਦੇ ਵਿੱਚ ਰਹਿੰਦੇ ਸੀ, ਤਾਂ ਬਜ਼ੁਰਗਾਂ ਵੱਲੋਂ ਪੂਰੀ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
Samana ਉਪਮੰਡਲ ਦੇ ਪਿੰਡ ਟੈਂਠਲ, ਟੈਂਠਲ ਦੇ ਵਿੱਚ ਇੱਕ ਬਜ਼ੁਰਗ ਜੋੜਾ ਰਹਿੰਦਾ ਹੈ Lakhwinder Singh ਤੇ ਆਪਣੀ ਪਤਨੀ ਨਾਲ। ਇਹ ਕੁਝ ਸਮਾਂ ਪਹਿਲਾਂ ਕੈਨੇਡਾ ਤੇ ਆਸਟ੍ਰੇਲੀਆ ਜਾ ਕੇ ਆਏ ਸੀ ਔਰ ਅਭੀ ਇੱਕ ਮਹੀਨਾ ਹੀ ਹੋਇਆ ਇੱਥੇ ਆ ਕੇ ਕੋਈ ਜ਼ਮੀਨ ਇਹਨਾਂ ਨੇ ਪਿੰਡ ਦੇ ਵਿੱਚ ਖਰੀਦੀ ਸੀ। ਅੱਧਾ ਕਿੱਲਾ ਕੁ ਜ਼ਮੀਨ ਸੀ ਜਿਹੜਾ ਦੱਸਿਆ ਇਹਨਾਂ ਨੇ, ਤੇ ਉਸ ਜ਼ਮੀਨ ਦੇ ਲਈ ਕੁਝ ਪੈਸੇ ਇਹਨਾਂ ਨੇ ਰੱਖੇ ਤੇ ਆਪਣੇ ਘਰ ਦੇ ਵਿੱਚ ਪੰਜ ਲੱਖ ਰੁਪਏ, ਔਰ ਉਹ ਪੰਜ ਲੱਖ ਰੁਪਏ ਬੀਤੀ ਰਾਤ ਚੋਰੀ ਹੋ ਗਏ। ਚੋਰ ਕਿੱਧਰੋਂ ਦਾਖਲ ਹੋਏ ਇਹ ਉਪ- ਦੱਸ ਰਹੇ ਇਹਨਾਂ ਦੇ ਦੱਸੇ ਮੁਤਾਬਿਕ ਛੱਤ ਕੇ ਉੱਪਰੋਂ ਕੋਈ ਤੋੜ ਕੇ ਅੰਦਰ ਦਾਖਲ ਹੋਏ ਹੈ ਔਰ ਅਲਮਾਰੀ ਵਿੱਚ ਪੈਸਾ ਪਿਆ ਥਾ, ਇੱਕ ਮੋਬਾਈਲ ਵੀ ਲੈ ਗਏ, ਲੇਕਿਨ ਜਿਹੜਾ ਕੋਈ ਸੋਨੇ ਦੇ ਗਹਿਣੇ ਸੀ, ਟੂਮਾਂ ਸੀ, ਉਹ ਕੋਈ ਚੋਰੀ ਉਹਨਾਂ ਨੇ ਨਹੀਂ ਕੀਤੀ। ਇਸ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨਿਰਮਲ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਉਸਕੀ ਸੀਸੀਟੀਵੀ ਦੇਖੀ ਜਾਵੇਗੀ ਪਿੰਡ ਦੇ ਪਾਸ, ਉਸਕੇ ਬਾਅਦ ਜਲਦੀ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਉਹ ਕਹਿ ਰਹੇ ਕੋਈ ਚੋਰੀ ਦੀ ਵਾਰਦਾਤ ਹੋਈ ਹੈ ਰਾਤ, ਤੁਸੀਂ ਚੈੱਕ ਕਰਿਆ ਹੋਣਾ ਜਾ ਕੇ।
ਉਹ ਮੈਂ ਘਰੇ ਸਵੇਰੇ ਗਏ ਸੀ ਛੇ ਸਾਢੇ ਛੇ ਵਜੇ। ਰਾਤ ਚੋਰੀ ਇਹ ਅਹ, ਬਸ ਸਾਢੇ ਬਾਰਾਂ ਇੱਕ ਵਜੇ ਤੋਂ ਬਾਅਦ, ਦੋ ਵਜੇ ਤੋਂ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਹੋਈ ਹੈ ਢਾਈ। ਤੇ ਉਹ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੱਸ ਰਹੇ ਨਗਦ ਤੇ ਇੱਕ ਮੋਬਾਈਲ ਜੀ ਚੱਲਦਾ ਨਹੀਂ ਸੀ ਮੋਬਾਈਲ, ਨਾ ਨੰਬਰ ਚੱਲਦਾ, ਮੋਬਾਈਲ ਪਿਆ ਸੀ ਸਾਥ ਹੀ।
ਕਿੰਨਾ ਨੁਕਸਾਨ ਦੱਸ ਰਹੇ ਹੋ? ਹੂੰ
ਤੇ ਅਸੀਂ ਕੈਮਰੇ ਖੰਗਾਲ ਕੇ ਕਰ ਰਹੇ, ਕੁਝ ਗਾਲੇ ਕੋਈ ਰਹਿ ਗਏ ਨੇ ਕੈਮਰੇ। ਉਹ ਜਿਵੇਂ ਵੀ ਕਾਰਵਾਈ ਜੇ ਕੋਈ ਚੋਰ ਲੱਭ ਗਿਆ ਉਹਦੇ ਬਾਈ ਨੇਮ ਦੇਣ ਤੇ ਪਰਚਾ ਦਰਜ ਕਰਾਂਗੇ।
ਸੀਸੀਟੀਵੀ ਦੇਖ ਰਹੇ ਹੋ ਪਿੰਡ ਦੀ?
ਸੀ ਜੀ ਚੈੱਕ ਕਰਿਆ ਸਾਰੇ ਪਿੰਡ ਵਿੱਚ।
ਉਹ ਕਹਿੰਦੇ ਪੰਜ ਲੱਖ ਰੁਪਏ ਨਗਦ ਸੀ।
ਨਹੀਂ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਸੀ।
ਅੱਛਾ, ਕੋਈ ਟੂਮਾ ਟਾਮਾ ਤਾਂ ਨਹੀਂ ਚੋਰੀ ਹੋਈ?
ਟੂਮਾ ਟੂਮਾ ਕੋਈ ਚੋਰੀ ਹੋਈ, ਕੁਛ ਨਹੀਂ ਹੋਇਆ।
ਉਹ ਤਾਂ ਉੱਥੇ ਪਈ ਹੈ।
ਉਹ ਉੱਥੇ ਹੀ ਪਈ ਟੂਮਾ, ਉੱਥੇ ਉੱਤੇ ਪਈਆਂ ਸੀ, ਉੱਥੇ ਉਵੇਂ ਪਈਆਂ।
ਮੇਰਾ ਨਾਮ ਪ੍ਰਿੰਸੀਪਲ ਸਿੰਘ ਜੀ।
ਪ੍ਰਿੰਸੀਪਲ ਜੀ, ਇਹ ਘਰ ਕਿਹਦਾ ਹੈ?
ਇਹ ਤਾਇਆ ਜੀ ਵੀ ਨੇ ਮੇਰੇ, ਮਾਸੜ ਜੀ ਵੀ ਲੱਗਦੇ ਨੇ।
ਅੱਛਾ, ਤੇ ਕੀ ਵਾਰਦਾਤ ਹੋਈ ਇੱਥੇ?
ਸਰ, ਇੱਥੇ ਨਾ ਰਾਤ ਕੋਈ ਲਗਭਗ ਤੁਸੀਂ ਲਾ ਲਓ ਵੀ ਇਹ ਬਾਰਾਂ ਕੁ ਵਜੇ ਤੱਕ ਤੇ ਜਾਗਦੇ ਰਹੇ ਨੇ ਤੇ ਉਦੋਂ ਬਾਅਦ ਦੇ ਵਿੱਚ ਦੋ ਵਜੇ ਤੋਂ ਪਹਿਲਾਂ ਪਹਿਲਾਂ ਰਾਤ ਇੱਥੇ ਕੋਈ ਆਪਣੇ ਅੰਦਰ ਅ, ਪੈਸੇ ਪਏ ਹਨ ਪੰਜ ਕੁ ਲੱਖ ਰੁਪਏ ਇਹਨਾਂ ਦੇ ਕੋਲ, ਜ਼ਮੀਨ ਵਾਸਤੇ ਇਹਨਾਂ ਨੇ ਇਕੱਠਾ ਕੀਤਾ ਹੋਇਆ ਸੀ।
ਹੂੰ ਹੂੰ
ਤੇ ਉਹ ਰਾਤ ਕੋਈ ਉੱਪਰ ਦੀ ਕੋਠੇ ਸਣੀ ਆ ਕੇ ਬਾਰੀ ਪੱਟ ਕੇ, ਇਹਨਾਂ ਦੀ ਗ੍ਰਿਲ ਪੱਟ ਕੇ ਉਧਰੋਂ ਦੀ ਆ ਕੇ ਤੇ ਰਾਤ ਚੁੱਕ ਕੇ ਲੈ ਗਏ ਨੇ ਕੋਈ ਚੋਰ ਅਣਪਛਾਤੀ ਨੇ।
ਹੂੰ
ਆਪਾਂ ਕੋਈ ਨਾ ਇੰਚ ਬਿਨਾਂ ਕਿਸੇ ਕਸੂਰ ਤੋਂ ਕਿਸੇ ਦਾ ਲੈ ਨਹੀਂ ਸਕਦੇ।
ਇਹ ਕਿੱਥੇ ਜਾ ਕੇ ਆਏ, ਕਿੱਥੇ ਜਾ ਕੇ ਆਏ ਸੀ, ਪਿੱਛੇ ਘੁੰਮ ਕੇ ਆਏ ਹੈ?
ਇਹ ਸਰ ਕਨੇ- ਕੈਨੇਡਾ ਗਏ ਹੋਏ ਸੀ ਬੇਟੇ ਆਪਣੇ ਕੋਲ।
ਆਪਣੇ ਬੱਚਿਆਂ ਕੋਲ? ਅੱਛਾ ਜੀ।
ਉਦੋਂ ਪਹਿਲਾਂ ਸਾਲ ਆਸਟ੍ਰੇਲੀਆ ਲਾ ਕੇ ਆਏ ਨੇ ਸਰ, ਬੇਟੀ ਕੋਲ ਵੀ ਗਏ ਹੋਏ ਸੀ ਤੇ ਹੁਣ ਮਹੀਨਾ ਕੁ ਹੋ ਗਿਆ ਇੱਥੇ ਆਏ ਹੋਏ ਨੇ।
ਮਿਲਣ ਆਏ।
ਹਾਂਜੀ ਹਾਂ।
ਤੇ ਇਹਨਾਂ ਨੇ ਜ਼ਮੀਨ ਜ਼ਮੀਨ ਲੈਣੀ ਸੀ ਇੱਥੇ?
ਇਹਨਾਂ ਨੇ ਅੱਧਾ ਕਿੱਲਾ ਜ਼ਮੀਨ ਦਾ ਕਿਸੇ ਨਾਲ ਬੈਬੇ ਨਾਲ ਕੀਤਾ ਹੋਇਆ, ਉਹਦੀ ਰਜਿਸਟਰੀ ਸੀ ਤੇ ਉਹ ਕਿਸੇ ਦਿੱਕਤ ਕਰਕੇ ਅੱਗੇ ਪੈ ਗਈ, ਥੋੜਾ ਚਿਰ ਅੱਗੇ ਹੋ ਗਈ।
ਹੂੰ ਤਾਂ ਪੈਸੇ ਘਰ ਰੱਖੇ ਤੇ?
ਹਾਂ, ਤਾਂ ਪੈਸੇ ਲਿਆ ਕੇ ਰੱਖੇ ਹੋਏ ਸੀ, ਵੀਹ ਤਰੀਕ ਨੂੰ ਰਜਿਸਟਰੀ ਸੀ।
ਹੂੰ ਹੂੰ
ਹਾਂਜੀ।
ਤੇ ਪੰਜ ਕੇ ਪੰਜ ਲੱਖ ਲੈ ਗਏ?
ਹਾਂਜੀ ਹਾਂ, ਪੰਜ ਲੱਖ ਦਾ ਰੁਪਏ।
ਤੇ ਔਰ ਅਲਮਾਰੀਆਂ 'ਚ ਕੋਈ ਹੋਰ ਸਮਾਨ ਵੀ ਰੱਖਿਆ ਸੀ?
ਸਰ ਹਾਂ, ਪੈਸਾ ਤਾਂ ਪਿਆ ਹੋਇਆ ਸਰ, ਹੋਰ ਟੂਮਾਂ ਵਗੈਰਾ ਨੇ ਇਹਨਾਂ ਦੀਆਂ, ਮੋਬਾਈਲ ਵਗੈਰਾ ਨੇ, ਇੱਕ ਮੋਬਾਈਲ ਵੀ ਲੈ ਗਏ ਨੇ ਤੇ ਨਾ, ਟੂਮਾਂ ਪਈਆਂ ਹੋਈਆਂ ਨੇ, ਟੂਮਾਂ ਨਹੀਂ ਲੈ ਕੇ ਗਏ।
ਟੂਮਾ ਨਹੀਂ ਲੈ ਗਏ?
ਹਾਂਜੀ, ਬਾਕੀ ਬਾਕੀ ਸਾਰਾ ਸਮਾਨ ਹੀ ਪਿਆ ਹੋਇਆ, ਫੋਲਾ ਫਲਾਈ ਤਾਂ ਹੋਈ ਹੋਈ ਹੈ, ਲੇਕਿਨ ਇਕੱਲੇ ਪੈਸੇ ਹੀ ਲੈ ਗਏ ਨੇ।
ਠੀਕ।
ਹਾਂਜੀ।
ਜੇ ਇਹ ਬਜ਼ੁਰਗ ਹੈ, ਇਹਨਾਂ ਵਾਸਤੇ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਸਰ, ਅਸੀਂ ਤਾਂ ਇਨਸਾਫ ਦੀ ਮੰਗ ਕਰ ਰਹੇ ਹਾਂ ਵੀ ਜਿਹੜੇ ਜਿਹਨੇ ਕੋਈ ਕੰਮ ਕੀਤਾ, ਇਹਦੀ ਕਾਰਵਾਈ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਏ।
ਠੀਕ।
ਇਹ- ਇਹਨਾਂ ਦੇ ਬੇਟਾ ਬੇਟੀ ਬਾਹਰ ਨੇ, ਇਨਸਾਫ ਦੀ ਅਸੀਂ ਤਾਂ ਮੰਗ ਕਰ ਰਹੇ ਹਾਂ, ਪੈਰਵਾਈ ਕਰਨ ਵੱਧ ਤੋਂ ਵੱਧ। ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Samana ਤੋਂ ਸਾਹਮਣੇ ਆ ਰਹੀ ਹੈ, ਜਿੱਥੇ Samana ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ। ਇੱਕ NRI ਪਰਿਵਾਰ ਚੋਂ ਕੁਝ ਮਹੀਨਾ ਪਹਿਲਾਂ ਹੀ ਜਿਹੜਾ ਇਹ ਪੰਜਾਬ ਵਾਪਸ ਆਇਆ ਸੀ। ਦੋ ਜੋੜੇ ਜਿਹੜੇ ਨੇ, ਬਜ਼ੁਰਗ ਜੋੜੇ, ਉਹ ਵਾਪਸ ਆਏ ਸੀ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਵੱਡੀ ਚੋਰੀ ਹੋਈ ਹੈ। ਪੰਜ ਲੱਖ ਦੇ ਕਰੀਬ ਜਿਹੜੇ ਨੇ ਚੋਰ ਉੱਥੋਂ ਡਾਕਾ ਮਾਰ ਕੇ ਲੈ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਿੱਥੋਂ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਪੂਰਾ ਘਰ ਜਿਹੜਾ ਇਹ ਤਹਿਸ ਨਹਿਸ ਹੋਇਆ ਪਿਆ। ਪੁਲਿਸ ਜਿਹੜੀ ਹੈ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਹੈ ਜਾਂਚ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਉਹਨਾਂ ਦੇ ਜਿਹੜੇ ਮੁੰਡਾ ਹੈ ਉਹ ਕੈਨੇਡਾ ਰਹਿੰਦਾ ਹੈ ਤੇ ਬੇਟੀ ਜਿਹੜੀ ਹੈ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ। ਇੱਕ ਮਹੀਨਾ ਪਹਿਲਾਂ ਹੀ ਉਹ ਪਿੰਡ ਵਾਪਸ ਆਏ ਸੀ। ਦੱਸਿਆ ਜਾ ਰਿਹਾ ਸੀ ਉਹਨਾਂ ਨੇ ਇੱਕ ਜ਼ਮੀਨ ਜਿਹੜੀ ਹੈ ਲਈ ਸੀ, ਉਸ ਦੀ ਰਜਿਸਟ੍ਰੇਸ਼ਨ ਕਰਾਣੀ ਸੀ, ਜਿਸ ਕਰਕੇ ਰਜਿਸਟਰੀ ਕਰਾਉਣ ਨੂੰ ਲੈ ਕੇ ਉਹਨਾਂ ਨੇ ਘਰ ਦੇ ਵਿੱਚ ਪੰਜ ਲੱਖ ਰੁਪਏ ਰੱਖਿਆ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਘਰ ਦੀ ਜਿਹੜੀ ਹੈ ਵਿੰਡੋ ਤੋੜ ਕੇ ਘਰ ਦੇ ਵਿੱਚ ਜਿਹੜੇ ਨੇ ਉਹ ਛੱਤ ਤੋਂ ਚੋਰ ਜਿਹੜੇ ਨੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਘਰ ਦੇ ਵਿੱਚ ਪਿਆ ਸਾਰਾ ਸਮਾਨ ਜਿਹੜਾ ਏ ਤੇ ਪੈਸੇ ਲੈ ਕੇ ਜਿਹੜੇ ਨੇ ਉਹ ਫਰਾਰ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕੀਮਤੀ ਸਮਾਨ ਜਿਹੜੇ ਨੇ ਤੇ ਨਾਲ ਹੀ ਦੱਸਿਆ ਜਾ ਰਿਹਾ ਪੰਜ ਲੱਖ ਰੁਪਏ ਦੇ ਕਰੀਬ ਨਕਦੀ ਲੈ ਕੇ ਫਰਾਰ ਹੋ ਗਏ ਨੇ। ਜਿਸ ਤੋਂ ਬਾਅਦ ਘਰ ਦੇ ਵਿੱਚ ਪੁਲਿਸ ਜਿਹੜੀ ਆ ਪਹੁੰਚੀ ਹੋਈ ਨੇ, ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਖੰਗਾਲਨ ਖੰਗਾਲ ਰਹੇ ਨੇ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਆਖਿਰਕਾਰ ਚੋਰ ਕਿਹੜੇ ਨੇ। ਪਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ Samana ਦੇ ਵਿੱਚ ਇਹ ਚੋਰੀ ਹੋਈ ਹੈ। ਦੋ ਬਜ਼ੁਰਗ ਜਿਹੜੇ ਨੇ ਇਸ ਘਰ ਦੇ ਵਿੱਚ ਰਹਿੰਦੇ ਸੀ, ਤਾਂ ਬਜ਼ੁਰਗਾਂ ਵੱਲੋਂ ਪੂਰੀ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
Samana ਉਪਮੰਡਲ ਦੇ ਪਿੰਡ ਟੈਂਟਲ ਟੈਂਟਲ ਦੇ ਵਿੱਚ ਇੱਕ ਬਜ਼ੁਰਗ ਜੋੜਾ ਰਹਿੰਦਾ ਹੈ Lakhwinder Singh ਤੇ ਆਪਣੀ ਪਤਨੀ ਨਾਲ। ਇਹ ਕੁਝ ਸਮਾਂ ਪਹਿਲਾਂ ਕੈਨੇਡਾ ਤੇ ਆਸਟ੍ਰੇਲੀਆ ਜਾ ਕੇ ਆਏ ਸੀ ਔਰ ਅਭੀ ਇੱਕ ਮਹੀਨਾ ਹੀ ਹੋਇਆ ਇੱਥੇ ਆ ਕੇ ਕੋਈ ਜ਼ਮੀਨ ਇਹਨਾਂ ਨੇ ਪਿੰਡ ਦੇ ਵਿੱਚ ਖਰੀਦੀ ਸੀ। ਅੱਧਾ ਕਿੱਲਾ ਕੁ ਜ਼ਮੀਨ ਸੀ ਜਿਹੜਾ ਦੱਸਿਆ ਇਹਨਾਂ ਨੇ, ਤੇ ਉਸ ਜ਼ਮੀਨ ਦੇ ਲਈ ਕੁਝ ਪੈਸੇ ਇਹਨਾਂ ਨੇ ਰੱਖੇ ਸੀ ਆਪਣੇ ਘਰ ਦੇ ਵਿੱਚ ਪੰਜ ਲੱਖ ਰੁਪਏ, ਔਰ ਉਹ ਪੰਜ ਲੱਖ ਰੁਪਏ ਬੀਤੀ ਰਾਤ ਚੋਰੀ ਹੋ ਗਏ। ਚੋਰ ਕਿੱਧਰੋਂ ਦਾਖਲ ਹੋਏ ਇਹ ਉਪ ਦੱਸ ਰਹੇ, ਇਹਨਾਂ ਦੇ ਦੱਸੇ ਮੁਤਾਬਿਕ ਛੱਤ ਕੇ ਉੱਪਰੋਂ ਕੋਈ ਤੋੜ ਕੇ ਅੰਦਰ ਦਾਖਲ ਹੋਏ ਹੈ ਔਰ ਅਲਮਾਰੀ ਵਿੱਚ ਪੈਸਾ ਪਿਆ ਥਾ, ਇੱਕ ਮੋਬਾਈਲ ਵੀ ਲੈ ਗਏ, ਲੇਕਿਨ ਜਿਹੜਾ ਕੋਈ ਸੋਨੇ ਦੇ ਗਹਿਣੇ ਸੀ, ਟੂਮਾਂ ਸੀ, ਉਹ ਕੋਈ ਚੋਰੀ ਉਹਨਾਂ ਨੇ ਨਹੀਂ ਕੀਤੀ। ਇਸ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨਿਰਮਲ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦੀ ਹੀ ਉਸਕੀ ਸੀਸੀਟੀਵੀ ਦੇਖੀ ਜਾਵੇਗੀ ਪਿੰਡ ਦੇ ਪਾਸ, ਉਸਕੇ ਬਾਅਦ ਜਲਦੀ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਉਹ ਕਹਿ ਰਹੇ ਕੋਈ ਚੋਰੀ ਦੀ ਵਾਰਦਾਤ ਹੋਈ ਹੈ ਰਾਤ, ਤੁਸੀਂ ਚੈੱਕ ਕਰਿਆ ਹੋਣਾ ਜਾ ਕੇ।
ਉਹ ਮੈਂ ਘਰੇ ਸਵੇਰੇ ਗਏ ਸੀ ਛੇ ਸਾਢੇ ਛੇ ਵਜੇ। ਰਾਤ ਚੋਰੀ ਇਹ ਅਹ, ਬਸ ਸਾਢੇ ਬਾਰਾਂ ਇੱਕ ਵਜੇ ਤੋਂ ਬਾਅਦ, ਦੋ ਵਜੇ ਤੋਂ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਹੋਈ ਹੈ ਢਾਈ। ਤੇ ਉਹ ਤਿੰਨ ਲੱਖ ਪੱਚੀ ਹਜ਼ਾਰ ਰੁਪਈਏ ਦੱਸ ਰਹੇ ਨਗਦ ਤੇ ਇੱਕ ਮੋਬਾਈਲ ਜੀ, ਚੱਲਦਾ ਨਹੀਂ ਸੀ ਮੋਬਾਈਲ ਨਾ ਨੰਬਰ ਚੱਲਦਾ, ਮੋਬਾਈਲ ਪਿਆ ਸੀ ਸਾਥ ਹੀ।
ਕਿੰਨਾ ਨੁਕਸਾਨ ਦੱਸ ਰਹੇ ਹੋ? ਹੂੰ
ਤੇ ਅਸੀਂ ਕੈਮਰੇ ਖੰਗਾਲ ਕੇ ਕਰ ਰਹੇ, ਕੁਝ ਗਾਲੇ ਕੋਈ ਰਹਿ ਗਏ ਨੇ ਕੈਮਰੇ। ਉਹ ਜਿਵੇਂ ਵੀ ਕੋਈ ਕਾਰਵਾਈ, ਜੇ ਕੋਈ ਚੋਰ ਲੱਭ ਗਿਆ ਉਹਦੇ ਬਾਈ ਨੇਮ ਦੇਣ ਤੇ ਪਰਚਾ ਦਰਜ ਕਰਾਂਗੇ।
ਸੀਸੀਟੀਵੀ ਦੇਖ ਰਹੇ ਹੋ ਪਿੰਡ ਦੀ?
ਸੀ ਜੀ ਚੈੱਕ ਕਰ ਰਹੇ ਸਾਰੇ ਪਿੰਡ ਦੇ।
ਉਹ ਕਹਿੰਦੇ ਪੰਜ ਲੱਖ ਰੁਪਏ ਨਗਦ ਸੀ।
ਨਹੀਂ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਸੀ।
ਚਲੋ, ਕੋਈ ਟੂਮਾ ਟਾਮਾ ਤਾਂ ਨਹੀਂ ਚੋਰੀ ਹੋਈ?
ਟੂਮਾ ਟੂਮਾ ਕੋਈ ਚੋਰੀ ਹੋਈ, ਕੁਛ ਨਹੀਂ ਹੋਇਆ।
ਉਹ ਤਾਂ ਉੱਥੇ ਪਈ ਹੈ।
ਉਹ ਉੱਥੇ ਹੀ ਪਈ ਟੂਮਾ, ਉੱਥੇ ਉੱਥੇ ਪਈਆਂ ਸੀ, ਉੱਥੇ ਉਵੇਂ ਪਈਆਂ।
ਮੇਰਾ ਨਾਮ ਪ੍ਰਿੰਸੀਪਲ ਸਿੰਘ ਜੀ।
ਪ੍ਰਿੰਸੀਪਲ ਜੀ, ਇਹ ਘਰ ਕਿਹਦਾ ਹੈ?
ਇਹ ਤਾਇਆ ਜੀ ਵੀ ਨੇ, ਮੇਰੇ ਮਾਸੜ ਜੀ ਵੀ ਲੱਗਦੇ ਨੇ।
ਅੱਛਾ, ਤੇ ਕੀ ਵਾਰਦਾਤ ਹੋਈ ਇੱਥੇ?
ਸਰ, ਇੱਥੇ ਨਾ ਰਾਤ ਕੋਈ ਲਗਭਗ ਤੁਸੀਂ ਲਾ ਲਓ ਵੀ ਇਹ ਬਾਰਾਂ ਕੁ ਵਜੇ ਤੱਕ ਤੇ ਜਾਗਦੇ ਰਹੇ ਨੇ ਤੇ ਉਦੋਂ ਬਾਅਦ ਦੇ ਵਿੱਚ ਦੋ ਵਜੇ ਤੋਂ ਪਹਿਲਾਂ ਪਹਿਲਾਂ ਰਾਤ ਇੱਥੇ ਕੋਈ ਆਪਣੇ ਅੰਦਰ ਅ, ਪੈਸੇ ਪਏ ਹਨ ਪੰਜ ਕੁ ਲੱਖ ਰੁਪਏ ਇਹਨਾਂ ਦੇ ਕੋਲ, ਜ਼ਮੀਨ ਵਾਸਤੇ ਇਹਨਾਂ ਨੇ ਇਕੱਠਾ ਕੀਤਾ ਹੋਇਆ ਸੀ।
ਹੂੰ ਹੂੰ
ਤੇ ਉਹ ਰਾਤ ਕੋਈ ਉੱਪਰ ਦੀ ਕੋਠੇ ਸਣੀ ਆ ਕੇ ਬਾਰੀ ਪੱਟ ਕੇ, ਇਹਨਾਂ ਦੀ ਗ੍ਰਿਲ ਪੱਟ ਕੇ ਉਧਰੋਂ ਦੀ ਆ ਕੇ ਤੇ ਰਾਤ ਚੁੱਕ ਕੇ ਲੈ ਗਏ ਨੇ ਕੋਈ ਚੋਰ ਅਣਪਛਾਤੀ ਨੇ।
ਹੂੰ
ਆਪਾਂ ਕੋਈ ਨਾ ਇੰਚ ਬਿਨਾਂ ਕਿਸੇ ਕਸੂਰ ਤੋਂ ਕਿਸੇ ਦਾ ਲੈ ਨਹੀਂ ਸਕਦੇ।
ਇਹ ਕਿੱਥੇ ਜਾ ਕੇ ਆਏ, ਕਿੱਥੇ ਜਾ ਕੇ ਆਏ ਸੀ, ਪਿੱਛੇ ਘੁੰਮ ਕੇ ਆਏ ਹੈ? ਕਿਹੜੇ ਆਪਣੇ ਬੱਚਿਆਂ ਕੋਲ?
ਇਹ ਸਰ ਕਨੇ- ਕੈਨੇਡਾ ਗਏ ਹੋਏ ਸੀ ਬੇਟੇ ਆਪਣੇ ਕੋਲ।
ਅੱਛਾ ਜੀ।
ਉਦੋਂ ਪਹਿਲਾਂ ਸਾਲ ਆਸਟ੍ਰੇਲੀਆ ਲਾ ਕੇ ਆਏ ਨੇ ਸਰ, ਬੇਟੀ ਕੋਲ ਵੀ ਗਏ ਹੋਏ ਸੀ ਤੇ ਹੁਣ ਮਹੀਨਾ ਕੁ ਹੋ ਗਿਆ ਇੱਥੇ ਆਏ ਹੋਏ ਨੇ।
ਮਿਲਣ ਆਏ।
ਹਾਂਜੀ ਹਾਂ।
ਤੇ ਇਹਨਾਂ ਨੇ ਜ਼ਮੀਨ ਜ਼ਮੀਨ ਲੈਣੀ ਸੀ ਇੱਥੇ?
ਇਹਨਾਂ ਨੇ ਅੱਧਾ ਕਿੱਲਾ ਜ਼ਮੀਨ ਦਾ ਕਿਸੇ ਨਾਲ ਬੈਬੇ ਨਾਲ ਕੀਤਾ ਹੋਇਆ, ਉਹਦੀ ਰਜਿਸਟਰੀ ਸੀ ਤੇ ਉਹ ਕਿਸੇ ਦਿੱਕਤ ਕਰਕੇ ਅੱਗੇ ਪੈ ਗਈ, ਥੋੜਾ ਚਿਰ ਅੱਗੇ ਹੋ ਗਈ।
ਹੂੰ ਤਾਂ ਪੈਸੇ ਘਰ ਰੱਖੇ ਤੇ?
ਹਾਂ, ਤਾਂ ਪੈਸੇ ਲਿਆ ਕੇ ਰੱਖੇ ਹੋਏ ਸੀ।
ਹੂੰ ਹੂੰ
ਵੀਹ ਤਰੀਕ ਨੂੰ ਰਜਿਸਟਰੀ ਸੀ। ਹਾਂਜੀ।
ਤੇ ਪੰਜ ਕੇ ਪੰਜ ਲੱਖ ਲੈ ਗਏ?
ਹਾਂਜੀ ਹਾਂ, ਪੰਜ ਲੱਖ ਦਾ ਰੁਪਏ।
ਤੇ ਔਰ ਅਲਮਾਰੀਆਂ 'ਚ ਕੋਈ ਹੋਰ ਸਮਾਨ ਵੀ ਰੱਖਿਆ ਸੀ?
ਸਰ ਹਾਂ, ਪੈਸਾ ਤਾਂ ਪਿਆ ਹੋਇਆ ਸਰ, ਹੋਰ ਟੂਮਾਂ ਵਗੈਰਾ ਨੇ ਇਹਨਾਂ ਦੀਆਂ, ਮੋਬਾਈਲ ਵਗੈਰਾ ਨੇ, ਇੱਕ ਮੋਬਾਈਲ ਵੀ ਲੈ ਗਏ ਨੇ ਤੇ ਨਾ, ਟੂਮਾਂ ਪਈਆਂ ਹੋਈਆਂ ਨੇ, ਟੂਮਾਂ ਨਹੀਂ ਲੈ ਕੇ ਗਏ।
ਟੂਮਾ ਨਹੀਂ ਲੈ ਗਏ?
ਹਾਂਜੀ, ਬਾਕੀ ਬਾਕੀ ਸਾਰਾ ਸਮਾਨ ਹੀ ਪਿਆ ਹੋਇਆ, ਫੋਲਾ ਫਲਾਈ ਤਾਂ ਹੋਈ ਹੋਈ ਹੈ, ਲੇਕਿਨ ਇਕੱਲੇ ਪੈਸੇ ਹੀ ਲੈ ਗਏ ਨੇ।
ਠੀਕ।
ਹਾਂਜੀ।
ਜੇ ਇਹ ਬਜ਼ੁਰਗ ਹੈ, ਇਹਨਾਂ ਵਾਸਤੇ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਸਰ, ਅਸੀਂ ਤਾਂ ਇਨਸਾਫ ਦੀ ਮੰਗ ਕਰ ਰਹੇ ਹਾਂ ਵੀ ਜਿਹੜੇ ਜਿਹਨੇ ਕੋਈ ਕੰਮ ਕੀਤਾ, ਇਹਦੀ ਕਾਰਵਾਈ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਏ। ਇਹ- ਇਹਨਾਂ ਦੇ ਬੇਟਾ ਬੇਟੀ ਬਾਹਰ ਨੇ ਇਨਸਾਫ ਦੀ ਇਸ ਤੇ ਮੰਗ ਕਰ ਰਹੇ ਹਾਂ, ਪੈਰਵਾਈ ਕਰਨ ਇਸ ਤੋਂ ਵੱਧ।
ਠੀਕ।
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.